ਮੈਂ ਗਿਆ ਉੱਨੀ ਸੌ ਤਰਾਨਵੇਂ ਚ ਕਿ ਚੁਰਾਨਵੇਂ ਚ ਪਾਕਿਸਤਾਨ। ਉੱਥੇ ਨਨਕਾਣਾ ਸਾਹਿਬ ਜਾਣਾ ਹੀ ਸੀ, ਮੱਥਾ ਟੇਕਣਾ ਹੀ ਸੀ, ਲੇਕਿਨ ਮੈਂ ਪੁੱਛਿਆ ਰਾਏ ਬੁਲਾਰ ਖਾਨ ਸਾਹਿਬ ਦੀ ਕਬਰ ਕਿੱਥੇ ਹੈ? ਕਿਸੇ ਨੇ ਦੱਸ ਦਿੱਤਾ ਕਬਰਸਤਾਨ ਉੱਧਰ ਹੈ ਜੀ, ਉੱਥੇ ਕਬਰ ਹੈ। ਮੈਂ ਦੇਖਿਆ ਕਬਰ ਦੇ ਨੇੜੇ ਤੇੜੇ ਵੀ ਤੇ ਕਬਰ ਦੇ ਉੱਪਰ ਵੀ ਪਾਥੀਆਂ ਪੱਥੀਆਂ ਹੋਈਆਂ ਸੀ। ਮੈਂ ਉੱਥੇ ਪੁਲਿਸ ਦੇ ਅਫਸਰ ਸਾਂ, ਮੈਂ ਇਤਰਾਜ਼ ਕੀਤਾ ਵੀ ਇਹ ਬੇਅਦਬੀ ਹੋ ਰਹੀ ਹੈ। ਬਹੁਤ ਵੱਡਾ ਸਰਦਾਰ ਸੀ, ਬਹੁਤ ਵੱਡਾ ਜ਼ਿਮੀਂਦਾਰ ਸੀ ਉਹ ਸ਼ਖਸ ਜਿਹਨੇ ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਏਕੜ ਜ਼ਮੀਨ ਗੁਰੂ ਨਾਨਕ ਦੇਵ ਜੀ ਨੂੰ ਗਿਫਟ ਦਿੱਤੀ ਸੀ ਤੇ ਅੱਜ ਤੱਕ ਉਹ ਗਿਫਟ ਸਟੈਂਡ ਕਰਦੀ। ਪੰਦਰਾਂ ਸੌ ਮੁਰੱਬੇ ਜ਼ਮੀਨ ਚੋਂ ਸਾਢੇ ਸੱਤ ਸੌ ਮੁਰੱਬੇ। ਮੈਂ ਉਹਨਾਂ ਨੂੰ ਪੁੱਛਿਆ ਵੀ ਰਾਏ ਸਾਹਿਬ ਦਾ ਇੱਥੇ ਕੋਈ, ਕਹਿੰਦੇ ਜੀ ਜ਼ਿਆਦਾ ਉਹ ਉਹ ਪਰਿਵਾਰ, ਕਹਿੰਦੇ ਜੀ ਖਾਨਦਾਨ ਬਹੁਤ ਵੱਡਾ ਹੈ, ਉਹ ਗਵਰਨਰ ਵੀ ਰਹਿ ਚੁੱਕੇ ਨੇ, ਵਜ਼ੀਰ ਵੀ ਰਹਿ ਚੁੱਕੇ ਨੇ, ਵਿਦੇਸ਼ ਰਾਜਦੂਤ ਵੀ ਰਹਿ ਚੁੱਕੇ ਨੇ, ਇਸਲਾਮਾਬਾਦ ਰਹਿੰਦੇ ਨੇ, ਲੇਕਿਨ ਹਵੇਲੀ ਇੱਥੇ ਵੀ ਹੈ, ਕੋਈ ਨਾ ਕੋਈ ਇੱਥੇ ਵੀ ਰਹਿੰਦਾ। ਮੈਂ ਕਿਹਾ ਮੈਨੂੰ ਦੱਸੋ ਕਿੱਥੇ ਹਵੇਲੀ। ਮੈਂ ਗਿਆ, ਸਲਾਮ ਅਲੈਕੁਮ। ਮੈਂ ਕਿਹਾ ਤੁਹਾਡੇ ਵਡੇਰੇ ਸਨ ਰਾਏ ਬੁਲਾਰ ਖਾਨ ਸਾਹਿਬ, ਉਹਨਾਂ ਦੀ ਕਬਰ ਦੀ ਦੁਰਦਸ਼ਾ, ਬੇਅਦਬੀ ਹੈ ਇਹ, ਤੁਸੀਂ ਕਦੀ ਸੋਚਿਆ ਨਹੀਂ? ਉਹ ਕਹਿੰਦੇ ਤੁਹਾਡੇ ਵੀ ਤਾਂ ਵੱਡੇ ਸਨ, ਅੱਧੀ ਜਾਇਦਾਦ ਤੁਸੀਂ ਸਾਂਭ ਲਈ, ਤੁਹਾਡਾ ਨਹੀਂ ਫਰਜ਼ ਬਣਦਾ? ਇਹ ਇਹ ਜ਼ਿੰਮੇਵਾਰੀਆਂ ਸਾਰੀਆਂ ਸਾਡੇ ਸਿਰ ਹੀ ਨੇ। ਮੈਂ ਮੈਂ ਕਿਹਾ ਗੱਲ ਤਾਂ ਕੋਈ ਬੁਰਾ ਮਨਾਉਣ ਵਾਲੀ ਨਹੀਂ ਹੈ, ਇਹ ਮੈਨੂੰ ਕਰਨਾ ਚਾਹੀਦਾ। ਉੱਥੇ ਮੌਜੂਦ ਐਸਪੀ ਤੇ ਇੱਕ ਸਿਵਲ ਅਫਸਰ ਕੈਂਪ 'ਚ ਜਿੱਥੇ ਅਸੀਂ ਰਹੇ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਸਰਕਾਰ ਦੀ ਇਜਾਜ਼ਤ ਲੈਣੀ ਪਊ, ਇਹ ਤਾਂ ਮੈਂ ਹੀ ਕਰ ਦਿੰਦਾ ਇਹ ਸੇਵਾ, ਤਾਂ ਮੈਂ ਇੱਕ ਬਗੀਚੀ ਲਾ ਦਿੰਦਾ ਇੱਥੇ ਤੇ ਮਿਸਤਰੀ ਬੁਲਾ ਕੇ ਇੱਥੇ ਆਪਾਂ ਥੋੜ੍ਹੀ ਠੀਕ ਠਾਕ ਹੀ ਕਰਨੀ, ਹੋਰ ਕਿਹੜਾ ਮਹਿਲ ਬਣਾਉਣੇ ਨੇ ਇੱਥੇ। ਜੇ ਸਿੱਖਾਂ ਅੱਗੇ ਬੇਨਤੀ ਕਰਾਂ ਮੈਂ, ਉਹ ਵੀ ਪੈਸੇ ਦੇ ਦੇਣਗੇ ਨਾਲ ਦੀ। ਉਹ ਕਹਿੰਦੇ ਪਰ ਇਜਾਜ਼ਤ ਲੈਣੀ ਪਏਗੀ। ਮੈਂ ਕਿਹਾ ਕਿਹਦੇ ਤੋਂ? ਮੈਨੂੰ ਦੱਸ ਦਿੱਤਾ ਹੋਮ ਡਿਪਾਰਟਮੈਂਟ ਤੋਂ। ਮੈਂ ਕਿਹਾ ਕਿੱਥੇ ਟਾਈਪਿਸਟ, ਮੈਂ ਉਹਦੇ ਤੋਂ ਅਰਜ਼ੀ ਲਿਖਵਾਵਾਂ। ਇੰਨੇ ਨੂੰ ਚਾਹ ਮੰਗਵਾ ਲਈ ਉਹਨਾਂ ਨੇ, ਗੱਲਾਂ ਮੈਂ ਕਿਹਾ ਟਾਈਪਿਸਟ ਦੱਸ ਦਿੱਤਾ। ਫਿਰ ਮੈਨੂੰ ਜਦੋਂ ਮੈਂ ਉੱਠਣ ਲੱਗਿਆ, ਮੈਨੂੰ ਕਹਿੰਦੇ ਸਰਦਾਰ ਨਾ ਨਾ ਅਰਜ਼ੀ ਲਿਖਵਾਏ ਤਾਂ ਚੰਗਾ ਹੀ ਹੈ। ਮੈਂ ਕਿਹਾ ਕਿਉਂ? ਕਹਿੰਦੇ ਇਹ ਮਨਜ਼ੂਰ ਨਹੀਂ ਹੋਣੀ ਤੁਹਾਡੀ ਅਰਜ਼ੀ, ਤੁਸੀਂ ਪੁੱਛਦੇ ਰਹੋਗੇ, ਉਡੀਕਦੇ ਰਹੋਗੇ ਅਰਜ਼ੀ ਦਾ ਕੀ ਬਣਿਆ, ਹੁਣੇ ਦੱਸ ਦਿੰਦੇ ਕਿ ਇਹ ਨਾ ਮਨਜ਼ੂਰ ਹੋਊਗੀ। ਮੈਂ ਕਿਹਾ ਕਿਉਂ? ਕਹਿੰਦੇ ਕਿਉਂਕਿ ਇਸਲਾਮ 'ਚ ਕਬਰਾਂ ਪੂਜਣ ਦੀ ਮਨਾਹੀ ਹੈ। ਮੈਂ ਕਿਹਾ ਦੇਖੋ ਮੈਨੂੰ ਉੱਚਾ ਬੋਲ ਬੋਲਣਾ ਤਾਂ ਨਹੀਂ ਚਾਹੀਦਾ, ਜਹਾਨ 'ਚ ਜਿੰਨੇ ਕਬਰ ਪੂਜ ਮੁਸਲਮਾਨ ਨੇ ਓਨਾ ਹੋਰ ਕੋਈ ਨਹੀਂ ਹੈ। ਉਹ ਕਹਿੰਦੇ ਇਹ ਇਹ ਦਰੁਸਤ ਹੈ, ਅਸਲੀਅਤ ਇਹੀ ਹੈ, ਪਰ ਇਸ ਤਰ੍ਹਾਂ ਦੀ ਮੰਗ ਰੱਦ ਕਰਨ ਵਾਸਤੇ ਚਿੱਠੀ ਦਾ ਜਵਾਬ ਇਹ ਮਿਲੇਗਾ। ਮੈਂ ਕਿਹਾ ਚਲੋ ਮੈਂ ਯਤਨ ਕਰਦਾ। ਮੈਂ ਆ ਕੇ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ ਸ਼੍ਰੋਮਣੀ ਕਮੇਟੀ ਨੂੰ, ਦਿੱਲੀ ਕਮੇਟੀ ਨੂੰ। ਉਹ ਯਤਨ ਜਦੋਂ ਮਨਜੀਤ ਸਿੰਘ ਕਲਕੱਤਾ ਨੇ ਕੀਤਾ ਸੀ ਯਤਨ, ਚਿੱਠੀ ਪੱਤਰ ਹੋਇਆ ਨਹੀਂ ਕੁਛ। ਸਰਦਾਰ ਮਨਮੋਹਨ ਸਿੰਘ ਨੂੰ ਚਿੱਠੀ ਲਿਖ ਦਿੱਤੀ ਜੀ ਮੈਂ, ਜਦੋਂ ਪ੍ਰਾਈਮ ਮਿਨਿਸਟਰ ਬਣੇ। ਪੰਦਰਾਂ ਦਿਨਾਂ ਬਾਅਦ ਮੇਰੇ ਕੋਲ ਚਿੱਠੀ ਦਾ ਜਵਾਬ ਆਇਆ। ਪ੍ਰਾਈਮ ਮਿਨਿਸਟਰ ਜਾਂ ਗਵਰਨਰ ਆਪਣੇ ਦਸਤਖਤਾਂ ਹੇਠਾਂ ਚਿੱਠੀ ਨਹੀਂ ਭੇਜਦਾ ਹੁੰਦਾ। ਜਿਹੜੀ ਚਿੱਠੀ ਮੇਰੇ ਕੋਲ ਆਈ ਪਈ ਹੈ ਉਹ ਸਰਦਾਰ ਮਨਮੋਹਨ ਸਿੰਘ ਦੇ ਦਸਤਖਤਾਂ ਨਾਲ ਆਈ ਹੋਈ ਹੈ। ਉਹਦੇ ਤੇ ਲਿਖਿਆ ਹੈ ਕਿ ਤੁਹਾਡੀ ਮੰਗ ਜਾਇਜ਼ ਹੈ, ਅਸੀਂ ਸੰਬੰਧਿਤ ਮਹਿਕਮੇ ਨਾਲ ਰਾਬਤਾ ਕਾਇਮ ਕਰ ਲਿਆ ਹੋਇਆ, ਕੁਝ ਸਮਾਂ ਲੱਗ ਸਕਦਾ ਲੇਕਿਨ ਤੁਹਾਡੀ ਇਹ ਇੱਛਾ ਪੂਰੀ ਹੋਏਗੀ। ਅੰਗਰੇਜ਼ੀ 'ਚ ਚਿੱਠੀ ਮੇਰੇ ਕੋਲ ਪਈ ਹੈ।
ਕੋਈ ਤਕਰੀਬਨ ਇਸ ਚਿੱਠੀ ਪੱਤਰ ਤੋਂ ਛੇ ਕੁ ਮਹੀਨੇ ਬਾਅਦ ਮੇਰੇ ਕੋਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਇੱਕ ਵਕੀਲ ਦਾ ਫੋਨ ਆਇਆ। ਕਹਿੰਦਾ ਜੀ ਮੈਂ ਰਾਏ ਬੁਲਾਰ ਖਾਨ ਸਾਹਿਬ ਦੇ ਪਰਿਵਾਰ ਦਾ ਦੋਸਤ ਹਾਂ, ਤੁਹਾਨੂੰ ਵਧਾਈ ਹੋਵੇ। ਮੈਂ ਕੀ ਹੋ ਗਿਆ? ਕਹਿੰਦਾ ਤੁਹਾਡੀ ਇੱਛਾ ਦੀ ਪੂਰਤੀ ਹੋ ਗਈ। ਕੀ ਹੋਇਆ? ਕਹਿੰਦਾ ਇੱਥੇ ਇੱਥੋਂ ਜਿਹੜੇ ਆਪਣੇ ਰਾਜਦੂਤ ਨੇ ਨਾ ਪਾਕਿਸਤਾਨ 'ਚ, ਸਮਵਨ ਸਬਰਵਾਲ ਸੀ, ਕਹਿੰਦੇ ਜੀ ਲਾਹੌਰ 'ਚ ਮੁਸ਼ਾਇਰਾ ਹੋਇਆ ਬਹੁਤ ਵੱਡਾ, ਜਿਹਦੇ 'ਚ ਚੀਫ ਗੈਸਟ ਮੁੱਖ ਮੰਤਰੀ ਤੇ ਨਾ ਚੀਫ ਗੈਸਟ ਸਬਰਵਾਲ, ਪ੍ਰੀਜ਼ਾਈਡ ਕਰਨਾ ਸੀ ਮੁੱਖ ਮੰਤਰੀ ਨੇ, ਵੱਡੇ ਸ਼ਾਇਰ ਆਏ ਹੋਏ ਸੀ। ਮੁਸ਼ਾਇਰਾ ਹੋਇਆ, ਦਾਦ ਮਿਲੀ, ਖੁਸ਼ ਹੋਏ ਸਾਰੇ, ਤੇ ਸਬਰਵਾਲ ਸਾਹਿਬ ਨੂੰ ਕਿਹਾ ਗਿਆ ਵੀ ਹੁਣ ਤੁਸੀਂ ਚੰਦ ਅਲਫਾਜ਼ ਸਰੋਤਿਆਂ ਨਾਲ ਸ਼ੇਅਰ ਕਰੋ। ਉਹਨਾਂ ਨੇ ਸ਼ਾਇਰਾਂ ਨੂੰ ਦਾਦ ਦਿੱਤੀ ਤੇ ਇਹ ਕਿਹਾ ਕਿ ਖੁਸ਼ਨਸੀਬ ਸ਼ਖਸ ਸਨ ਰਾਏ ਬੁਲਾਰ ਖਾਨ ਸਾਹਿਬ, ਜਿਨ੍ਹਾਂ ਬਾਰੇ ਕੋਈ ਵਿਵਾਦ ਹੀ ਨਹੀਂ, ਮੁਸਲਮਾਨਾਂ ਦੇ ਵੀ ਵਡੇਰੇ, ਹਿੰਦੂਆਂ ਦੇ ਵੀ ਵਡੇਰੇ, ਸਿੱਖਾਂ ਦੇ ਵੀ ਵਡੇਰੇ। ਮੈਨੂੰ ਇਸ ਮੁਬਾਰਕ ਮੌਕੇ ਤੇ ਜੇ ਸਰਕਾਰ ਪਾਕਿਸਤਾਨ ਆਗਿਆ ਦੇ ਦੇਵੇ, ਮੈਂ ਉਹਨਾਂ ਦੀ ਕਬਰ ਦੀ ਸੇਵਾ ਸੰਭਾਲ ਕਰਨਾ ਚਾਹੁੰਦਾ ਹਿੰਦੁਸਤਾਨ ਸਰਕਾਰ ਦੇ ਖਰਚੇ ਤੇ। ਇਹ ਇਹ ਮੰਗ ਰੱਖ ਕੇ ਬੈਠ ਗਏ। ਮੁੱਖ ਮੰਤਰੀ ਜੀ ਆਏ ਸਟੇਜ ਤੇ, ਕਹਿਣ ਲੱਗੇ ਇਹਨਾਂ ਦੀ ਮੰਗ ਜਾਇਜ਼ ਹੈ, ਦਰੁਸਤ ਹੈ, ਅਸੀਂ ਹਿੰਦੁਸਤਾਨ ਸਰਕਾਰ ਨੂੰ ਜ਼ਹਿਮਤ ਕਿਉਂ ਦਈਏ? ਦੋ ਕਰੋੜ ਰੁਪਇਆ ਇਸ ਕਬਰ ਵਾਸਤੇ ਮੈਂ ਐਲਾਨ ਕਰਦਾ ਹੁਣੀ ਸੈਂਕਸ਼ਨ ਕਰਨ। ਮੈਨੂੰ ਹਾਈ ਕੋਰਟ ਦੇ ਵਕੀਲ ਨੇ ਉਹ ਕਬਰ ਦੀਆਂ ਫੋਟੋਆਂ ਭੇਜੀਆਂ, ਬਗੀਚੇ ਦੀਆਂ ਫੋਟੋਆਂ ਭੇਜੀਆਂ ਤੇ ਕਿਹਾ ਕਿ ਤੁਹਾਡੀ ਇੱਛਾ ਪੂਰੀ ਹੋਈ। ਇਹਨਾਂ ਗੱਲਾਂ ਨੂੰ ਮੈਂ ਚਮਤਕਾਰ ਸਮਝਦਾ ਹੁੰਦਾ।